ਧਰਨਾ ਅਸੀਂ ਮਾਰਕੀਟ, university ਮਾਰਕੀਟ ਤੇ ਸਾਰੀ ਆਪਾਂ ਮਾਰਕੀਟ ਵਾਲਿਆਂ ਨੇ ਧਰਨਾ ਲਗਾਇਆ ਰੇਹੜੀਆਂ ਨੂੰ ਲੈ ਕੇ ਜੀ। ਕਾਰਨ ਇਹ ਆ ਜੀ, ਪਹਿਲੋਂ ਤੇ ਕਾਰਪੋਰੇਸ਼ਨ ਨੇ ਐਮਐਲਏ ਸਾਹਿਬ ਹੋਣਾ ਦੇ ਕਹਿਣ ਤੇ ਚਲੋ ਜੀ ਕਾਰਪੋਰੇਸ਼ਨ ਨੇ ਰੇਹੜੀਆਂ ਚੁਕਵਾਤੀਆਂ ਜੀ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਇਹ ਰੇਹੜੀਆਂ ਨਜਾਇਜ਼ ਨੇ। ਜਦੋਂ ਰੇਹੜੀਆਂ ਚੁੱਕੀਆਂ ਗਈਆਂ, ਫੇਰ ਰਾਤ ਉਹਨਾਂ ਨੇ ਬਦਮਾਸ਼ੀ ਕੀਤੀ, ਰਾਤ ਆਪਣੀਆਂ ਰੇਹੜੀਆਂ ਲਿਆ ਕੇ ਲਾ ਗਏ। ਜਦੋਂ ਇਹਨਾਂ ਨੇ ਰੇਹੜੀਆਂ ਲਗਾਈਆਂ, ਕਿਹਦੇ ਸ਼ਹਿ ਤੇ ਲਗਾਈਆਂ? ਅਗਰ ਇਹਨਾਂ ਲਗਾਈਆਂ, ਇਹਨਾਂ ਤੇ ਪਰਚਾ ਕੀਤਾ ਜਾਵੇ। ਇਹਨਾਂ ਰਾਤ ਬਦਮਾਸ਼ੀ ਕੀਤੀ ਆ। ਇਸ ਕਰਕੇ ਜਿੰਨੇ ਰੇਹੜੀਆਂ ਲੱਗੀਆਂ ਰਾਤ, ਜਿਨ੍ਹਾਂ ਦੇ ਸ਼ਹਿ ਤੇ ਲੱਗੀ, ਉਹਦੇ ਤੇ ਵੀ ਉਹਦਾ ਵੀ ਪਰਚਾ ਕੀਤਾ ਜਾਵੇ ਤੇ ਜਿੰਨਾ ਰੇਹੜੀਆਂ ਲਾਈ ਰਾਤ, ਉਹਨਾਂ ਦੇ ਪਰਚਾ ਹੋਣਾ ਚਾਹੀਦਾ ਜੀ। ਮੰਗ ਸਾਡੀ ਇਹੀ ਆ ਕਿ ਰੇਹੜੀਆਂ ਇੱਥੇ ਨਹੀਂ ਲੱਗਣੀਆਂ ਚਾਹੀਦੀਆਂ, ਗ੍ਰੀਨ ਬੈਲਟ ਆ। ਅਸੀਂ ਉੱਥੇ ਇੰਨੇ ਇੰਨੇ ਰੈਂਟ ਭਰਦੇ, ਸਾਰਾ ਕੁਝ ਕਰ ਰਹੇ ਆ। ਅਸੀਂ ਸਰਕਾਰ ਦੇ ਨਾਲ ਸਹਿਯੋਗ ਦੇ ਰਹੇ ਹਾਂ, ਜੀਐਸਟੀਆਂ ਦੇ ਰਹੇ ਹਾਂ, ਆਪਾਂ ਸਾਰੇ ਕੰਮ ਕਰ ਰਹੇ ਹਾਂ, ਪਰ ਸਾਨੂੰ ਸਰਕਾਰ ਵੱਲੋਂ ਕੋਈ ਸਾਨੂੰ ਸਹੂਲਤ ਨਹੀਂ ਮਿਲਦੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਇਹ ਰੇਹੜੀਆਂ ਲੱਗਣ, ਸਾਡੀ ਗ੍ਰੀਨ ਬੈਲਟ, ਸਾਨੂੰ ਗ੍ਰੀਨ ਬੈਲਟ ਦੇ ਵਿੱਚ ਕੰਮ ਕਰਨ ਦਿੱਤਾ ਜਾਵੇ। ਅਸੀਂ ਉਹਦੇ ਵਿੱਚ ਆਪਣੇ ਫੁੱਲ ਬੂਟੇ ਲਾਏ, ਉੱਥੇ ਸਾਡੀ ਪਾਰਕਿੰਗ ਰਹੇਗੀ। ਇਸ ਤੋਂ ਇਲਾਵਾ ਅਸੀਂ ਕੁਝ ਨਹੀਂ ਚਾਹੁੰਦੇ। ਪ੍ਰਸ਼ਾਸਨ ਉਹਨਾਂ ਨੂੰ ਰੇਹੜੀਆਂ ਜਿੱਥੇ ਮਰਜ਼ੀ ਅਲਾਊਡ ਕਰੇ, ਸਾਨੂੰ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਸਾਨੂੰ ਜਿਹੜੀ ਸਾਡੀ ਜਗ੍ਹਾ ਵਾ, ਉਹ ਸਾਨੂੰ ਜਗ੍ਹਾ ਸਾਨੂੰ ਕੰਮ ਕਰਨ ਲਈ ਦਿੱਤੀ ਜਾਵੇ ਜੀ।
ਅੱਜ ਆਵਾਜਾਈ ਰੋਕੀ ਗਈ ਹੈ, ਪ੍ਰਸ਼ਾਸਨ ਨਾਲ ਕੀ ਮੀਟਿੰਗ ਹੋਈ ਹੈ ਜੀ?
ਆਵਾਜਾਈ ਰੋਕਣ ਦਾ ਕਾਰਨ ਹੀ ਇਹੀ ਹੈ ਕਿ ਪਿਛਲੇ 6-7 ਸਾਲ ਤੋਂ ਅਸੀਂ ਇੱਕ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਦੇ ਸੀ, ਪਰ ਕਾਨੂੰਨ ਚਾਹੁੰਦੀ ਨਹੀਂ ਸੀ ਕਿ ਇਹ ਕੰਮ ਕਰਨ। ਸਾਨੂੰ ਇੰਨਾ ਕੁ ਜ਼ਿਆਦਾ ਮਜਬੂਰ ਕਰ ਦਿੱਤਾ ਗਿਆ, ਇਸ ਕਰਕੇ ਸਾਨੂੰ ਆਵਾਜਾਈ ਅੱਜ ਬੰਦ ਕਰਨੀ ਪਈ। ਹੁਣ ਸਾਡੀ ਮੰਗ ਇਹੀ ਹੈ ਕਿ ਜਿਹੜੀਆਂ ਰਾਤ ਇਹਨਾਂ ਬਦਮਾਸ਼ੀਆਂ ਕੀਤੀਆਂ, ਰੇਹੜੀਆਂ ਲਗਾਈਆਂ, ਉਹਨਾਂ ਦੇ ਪਰਚਾ ਹੋਵੇ ਔਰ ਇਹ ਤੋਂ ਸਾਰੀਆਂ ਰੇਹੜੀਆਂ ਚੁੱਕੀਆਂ ਜਾਣ। ਜਿੰਨਾ ਚਿਰ ਤੱਕ ਕੋਈ ਕਾਰਪੋਰੇਸ਼ਨ ਦਾ ਕੋਈ ਉੱਚ ਅਧਿਕਾਰੀ ਇੱਥੇ ਨਹੀਂ ਆਉਂਦਾ, ਓਨਾ ਚਿਰ ਤੱਕ ਅਸੀਂ ਨਹੀਂ ਉੱਠਾਂਗੇ ਇੱਥੋਂ।
ਜਿਹੜੇ ਨੌਜਵਾਨ ਰਾਤ ਨੂੰ ਗੇੜੀ ਲਗਾਉਣ ਆਉਂਦੇ ਸੀਗੇ, ਰੇਹੜੀਆਂ ਤੇ ਖਾਣ ਆਉਂਦੇ ਸੀ, ਉਹਨਾਂ ਵੱਲੋਂ ਮਾਹੌਲ ਖਰਾਬ ਕਰਨ ਦੀ ਵੀ ਬਹੁਤ ਵਾਰ ਕੋਸ਼ਿਸ਼ ਕੀਤੀ ਗਈ ਹੈ।
ਦੇਖੋ ਜੀ, ਇਸ ਮਾਰਕੀਟ ਦੇ ਵਿੱਚ ਨਿੱਤ ਆਏ ਦਿਨ ਗੋਲੀ ਚੱਲਦੀ ਰਹਿੰਦੀ ਆ। ਦੇਖੋ, ਕੋਈ ਫੈਮਿਲੀ ਵਾਲਾ, ਕੋਈ ਚੰਗੀ ਫੈਮਿਲੀ ਆਪਣਾ ਲੈ ਕੇ ਇੱਥੇ ਨਹੀਂ ਆਉਂਦਾ। ਅਗਰ ਕੋਈ ਫੈਮਿਲੀ ਵਾਲਾ ਇੱਥੇ ਆਪਣੀ ਫੈਮਿਲੀ ਨੂੰ ਲੈ ਕੇ ਆ ਵੀ ਜਾਂਦਾ, ਉਹ ਦੁਬਾਰਾ ਇਸ ਮਾਰਕੀਟ ਦੇ ਵਿੱਚ ਹਾਲਾਤ ਵੇਖ ਕੇ ਵੜਦਾ ਨਹੀਂ। ਔਰ ਕਈ ਵਾਰ ਇਦਾਂ ਦੇ ਦਿਨ, ਇਦਾਂ ਦੇ ਕੰਮ ਇੱਥੇ ਹੋਏ ਨੇ ਕਿ ਜਿੱਥੇ ਦਿਨ ਰਾਤ ਗੋਲੀਆਂ ਵੀ ਚੱਲਦੇ ਰਹੀਆਂ। ਤੁਸੀਂ ਕੰਪਲੇਂਟਾਂ ਚੈੱਕ ਕਰੋ, ਅੱਜ ਤੁਸੀਂ ਰਜਿਸਟਰ ਇਹਨਾਂ ਦੇ ਚੈੱਕ ਕਰੋ ਤੇ ਇਸ ਕਬੀਰ ਪਾਰ ਮਾਰਕੀਟ ਨੂੰ ਲੈ ਕੇ ਬਹੁਤ ਜ਼ਿਆਦਾ ਇਦਾਂ ਦੇ ਵਿਵਾਦ ਹੋਏ ਆ, ਗੋਲੀਆਂ ਚੱਲਦੀਆਂ ਰਹੀਆਂ, ਬੜੀਆਂ ਇਹੋ ਜਿਹੀਆਂ ਘਟਨਾਵਾਂ ਹੋਈਆਂ, ਗੱਡੀਆਂ ਟੁੱਟੀਆਂ, ਬਹੁਤ ਇਹੋ ਜਿਹੇ ਕੰਮ ਹੋਏ ਆ, ਜਦ ਕਿ ਪ੍ਰਸ਼ਾਸਨ ਇਸ ਗੱਲ ਵੱਲ ਆਉਂਦੀ ਨਹੀਂ। ਤੁਸੀਂ ਸ਼ਾਮ ਦੇ ਟਾਈਮ ਚੈੱਕ ਕਰ ਲਿਓ ਕਦੇ ਵੀ ਆ ਕੇ, ਤੁਸੀਂ ਸਾਡੇ ਕੋਲ ਸਾਰੀਆਂ ਵੀਡੀਓਜ਼ ਪਈਆਂ ਹੋਈਆਂ। ਤੁਸੀਂ ਦੇਖੋਗੇ ਕਿ ਰਾਤ ਇੱਥੇ ਇੰਨੀ ਕੁ ਜ਼ਿਆਦਾ ਕਰਾਊਡ ਹੋ ਜਾਂਦਾ, ਇੰਨੀ ਕੁ ਜ਼ਿਆਦਾ ਇੱਥੇ ਟ੍ਰੈਫਿਕ ਹੋ ਜਾਂਦੀ ਆ ਕਿ ਰਾਤ ਕਿਸੇ ਦੀ ਗੱਡੀ ਕੱਢਣੀ ਔਖੀ ਹੋ ਜਾਂਦੀ, ਦੁਕਾਨਦਾਰਾਂ ਦੀਆਂ ਗੱਡੀਆਂ ਆਪਣੀਆਂ ਘਰ ਨੂੰ ਜਾਣ ਲਈ ਕੱਢਣੀਆਂ ਔਖੀਆਂ ਜਾਂਦੀਆਂ। ਤੁਸੀਂ ਦੇਖੋਗੇ ਕਿ ਰੇਹੜੀਆਂ ਦੀ ਇੰਨੀਆਂ ਕੁ ਜ਼ਿਆਦਾ ਬਦਮਾਸ਼ੀ ਚੱਲਦੀ ਆ ਕਿ ਅਸੀਂ ਕੋਈ ਗੱਡੀ ਅੱਗੇ ਸਾਡੀ ਲੱਗੀ ਹੁੰਦੀ ਹੈ ਮਾਰਕੀਟ ਵਾਲਿਆਂ ਦੀ, ਇਹ ਕੋਈ ਨਾ ਕੋਈ ਸ਼ੀਸ਼ਾ ਤੋੜ ਦਿੰਦੇ ਆ, ਕਦੀ ਗੱਡੀ ਦੇ ਸਕ੍ਰੈਚ ਪਾ ਦਿੰਦੇ, ਕਦੀ ਕੁਛ ਕਰਦੇ ਆ। ਇਹ ਬਦਮਾਸ਼ੀ ਬਹੁਤ ਜ਼ਿਆਦਾ ਕਰਦੇ ਪਏ ਆ। ਪਰ ਅੱਜ ਇਹਨਾਂ ਦੀ ਬਦਮਾਸ਼ੀ ਸਾਰੀ ਅਸੀਂ ਚਾਹੁੰਦੇ ਹਾਂ ਕਿ ਅੱਜ ਕੱਢਣੀ ਚਾਹੀਦੀ ਇਹਨਾਂ ਦੀ।
ਭਾਜੀ ਦੇਖੋ, ਇਹ ਬਦਮਾਸ਼ੀ ਆ।
ਇੱਕ ਮਿੰਟ, ਇੱਕ ਮਿੰਟ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਜੀ ਭਾਈ।
ਵੇਖੋ, ਇਹ ਬਦਮਾਸ਼ੀ ਹੈਗੀ ਭਾਜੀ ਕਿ ਰਾਤੀ ਸਾਨੂੰ ਪਤਾ ਲੱਗਾ ਕਿ ਇਹਨਾਂ ਨੇ ਰੇਹੜੀਆਂ ਲਗਾਉਣੀਆਂ। ਅਸੀਂ ਸਾਰੇ ਇਕੱਠੇ ਹੋ ਕੇ ਐਸਐਚਓ ਸਾਹਿਬ ਕੋਲ ਗਏ ਆ। ਐਸਐਚਓ ਸਾਹਿਬ ਨੇ ਕਿਹਾ ਕਿ ਤੁਸੀਂ ਥਾਣੇ ਜਾਓ, ਜਾ ਕੇ ਕੰਪਲੇਂਟ ਦੇ ਦਿਓ। ਫਿਰ ਉਹਨਾਂ ਨੇ ਫੋਨ ਤੇ ਗੱਲ ਕੀਤੀ ਹੈ ਕਿ 10 ਵਜੇ ਤੋਂ ਪਹਿਲੇ ਕੋਈ ਕਾਰਵਾਈ ਨਹੀਂ ਹੋਏਗੀ, ਨਾ ਤੁਹਾਡੇ ਵੱਲੋਂ ਹੋਏਗੀ, ਨਾ ਉਹਨਾਂ ਵੱਲੋਂ ਹੋਏਗੀ। ਸਾਨੂੰ ਇਹ ਸੀ ਕਿ ਇੱਥੇ ਮਾਹੌਲ ਨਾ ਖਰਾਬ ਹੋਵੇ, ਬਟ ਵੇਖੋ ਉਹਨਾਂ ਨੇ ਥਾਣੇ ਵਾਲਿਆਂ ਦੀ ਵੀ ਨਹੀਂ ਸੁਣੀ ਤੇ ਰਾਤ ਉਹਨਾਂ ਨੇ ਆ ਕੇ 12 ਵਜੇ ਇੱਥੇ ਰੇਹੜੀਆਂ ਲਾ ਦਿੱਤੀਆਂ। ਸਵੇਰੇ ਜੇ ਉਹਨਾਂ ਨੂੰ ਆ ਕੇ ਸਾਡੇ ਬਜ਼ੁਰਗ ਜਿਨ੍ਹਾਂ ਦੀ ਬਿਲਡਿੰਗਾਂ ਹੈ, ਉਹ ਸਵੇਰੇ ਸੈਰ ਕਰਦੇ ਪਏ, ਉਹਨਾਂ ਨੇ ਮਨਾ ਕੀਤਾ ਕਿ ਭਾਜੀ ਇੱਥੋਂ ਰੇਹੜੀਆਂ ਚੁੱਕ ਲਓ, ਤੇ ਉਹ ਅੱਗੋਂ ਬਦਮਾਸ਼ੀਆਂ ਕਰਦੇ ਪਏ ਆ। ਜਿਹੜੇ ਮਾਲਕ ਆ, ਜਿਨ੍ਹਾਂ ਨੇ ਪ੍ਰਾਪਰਟੀ ਦੇ ਉੱਪਰ ਇੰਨਾ ਇੰਨਾ ਪੈਸਾ ਖਰਚਿਆ ਹੈ, ਉਹਨਾਂ ਨੂੰ ਧਮਕੀਆਂ ਲੱਗਦੀਆਂ ਪਈਆਂ। ਜਿਹੜੇ ਦੁਕਾਨਦਾਰ ਤੇ 10 ਵਜੇ ਅਸੀਂ ਆਉਣਾ, ਜਦੋਂ ਅਸੀਂ ਆ ਕੇ ਦੇਖਿਆ ਜਦੋਂ ਮਾਹੌਲ ਹੀ ਹੋਰ ਕੋਈ ਬਣਿਆ ਹੋਇਆ।
ਸਰਕਾਰੀ ਕਾਨੂੰਨੀ ਤੌਰ ਤੇ ਰੇਹੜੀਆਂ ਲਗਾ ਸਕਦੇ ਨੇ ਜੀ ਇੱਥੇ?
ਬਿਲਕੁਲ ਨਹੀਂ ਲਾ ਸਕਦੇ ਜੀ, ਬਿਲਕੁਲ ਨਹੀਂ ਲਾ ਸਕਦੇ।
ਬਿਲਕੁਲ ਜੀ ਨਹੀਂ, ਸਰਕਾਰੀ ਤੌਰ ਤੇ ਇੱਥੇ ਬਿਲਕੁਲ ਰੇਹੜੀ ਨਹੀਂ ਲੱਗ ਸਕਦੀ।
ਦੇਖੋ, ਜਿਹੜੀ ਕੋਈ ਵੀ ਬਿਲਡਿੰਗ ਆ, ਉਹਦੀ ਅੱਗੇ 121 ਗਜ ਜਿਹੜੀ ਹੈਗੀ ਆ ਫੁੱਟ ਪਾਰਕਿੰਗ ਹੈਗੀ ਆ। ਉਹਨਾਂ ਨੇ ਖੁਦ ਸਾਰੀ ਬਿਆਨ ਦਿੱਤੇ ਆ ਕਿ ਭਾਜੀ ਇੱਥੇ ਸਾਨੂੰ ਕੋਈ ਰੇਹੜੀ ਨਹੀਂ ਵਿਖਾਈ ਗਈ, ਕੋਈ ਇੱਥੇ ਇਸ਼ੂ ਨਹੀਂ, ਸਿਰਫ ਇਹ ਹੈਗਾ ਸੀ ਕਿ ਇਹ ਪਾਰਕਿੰਗ ਵਾਸਤੇ ਜਗ੍ਹਾ ਆ, ਪਾਰਕਿੰਗ ਵਿੱਚ ਕੋਈ ਗੱਡੀ ਖੜੀ ਹੋ ਸਕਦੀ ਆ, ਕੋਈ ਵੀ ਸਕੂਟਰ, ਮੋਟਰਸਾਈਕਲ, ਬਾਈਕ ਖੜੀ ਹੋ ਸਕਦੀ ਆ। ਬਟ ਇਹਨਾਂ ਨੇ ਤੇ ਭਾਜੀ ਨੇਰ ਪਾਤਾ ਬਹੁਤ ਜ਼ਿਆਦਾ। ਸਾਨੂੰ ਕੋਈ ਦਿੱਕਤ ਨਹੀਂ ਸੀਗੀ, ਸਾਨੂੰ ਕੋਈ ਦੁੱਖ ਨਹੀਂ ਸੀ ਇਹਨਾਂ ਤੋਂ, ਕਿਉਂਕਿ ਇਹ 4-5 ਸਾਲ ਤੋਂ ਲੱਗੀਆਂ ਹੋਈਆਂ ਸੀ। ਬਟ ਇੱਕ ਸਾਲ ਤੋਂ ਇਹਨਾਂ ਨੇ ਉਹ ਗੰਦਗੀ ਪਾਤੀ ਆ, ਹਰ ਤਰ੍ਹਾਂ ਦਾ ਕ੍ਰਾਈਮ ਜਿਹੜਾ ਆ ਇਹ ਕਰਵਾ ਰਹੇ ਆ।
ਦੇਖੋ, ਅਸੀਂ ਇਹ ਕੋਈ ਧੱਕੇਸ਼ਾਹੀ ਨਹੀਂ ਕਰ ਰਹੇ। ਇਹ ਜਿਹੜੀ ਇੰਪਰੂਵਮੈਂਟ ਟਰਸਟ ਦੀ ਜਿਹੜੀ ਜਗ੍ਹਾ ਹੈ, ਇਹ ਗ੍ਰੀਨ ਬੈਲਟ ਆ। ਇੱਥੇ ਕੋਈ ਚਾਹ ਕੇ ਵੀ ਇੱਥੇ ਮਾਰਕੀਟ ਦੇ ਵਿੱਚ ਕੋਈ ਰੇਹੜੀ ਨਹੀਂ ਲਗਾ ਸਕਦਾ। ਇਹ ਸਿਰਫ ਇੱਕ ਪਾਰਕਿੰਗ ਗ੍ਰੀਨ ਬੈਲਟ ਅਲਾਉਡ ਕੀਤੀ ਗਈ ਆ। ਇਹ ਕੋਈ ਜਾ ਕੇ ਵੀ ਅਗਰ ਅਸੀਂ ਕਹੀਏ ਕਿ ਅਸੀਂ ਲਗਵਾ ਦਿੰਦੇ ਹਾਂ, ਅਸੀਂ ਵੀ ਨਹੀਂ ਲਗਵਾ ਸਕਦੇ। ਕਾਰਪੋਰੇਸ਼ਨ ਵਾਲਿਆਂ ਕੋਲ ਵੀ ਅਥਾਰਟੀ ਨਹੀਂ ਹੈਗੀ ਕਿ ਉਹ ਇੱਥੇ ਲਗਵਾ ਦੇਣ, ਕਿਉਂਕਿ
ਹੁਣ ਕਾਰਪੋਰੇਸ਼ਨ ਦਾ ਕੋਈ ਉੱਚ ਅਧਿਕਾਰੀ ਆਇਆ ਜੀ ਤੁਹਾਡੇ ਕੋਲ?
ਫਿਲਹਾਲ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ। ਜਿੰਨਾ ਚਿਰ ਤੱਕ ਕੋਈ ਅਧਿਕਾਰੀ ਨਹੀਂ ਆਏਗਾ, ਅਸੀਂ ਇੱਥੋਂ ਨਹੀਂ ਉੱਠਾਂਗੇ। ਅਗਰ ਉਹ ਅੱਧੇ ਘੰਟੇ ਦੇ ਵਿੱਚ ਵਿੱਚ ਨਹੀਂ ਆਏਗਾ, ਇਹ ਪ੍ਰੋਟੈਸਟ ਹੋਰ ਜ਼ਿਆਦਾ ਤੇਜ਼ ਹੋਏਗਾ ਜੀ।
ਠੀਕ ਹੈ ਭਾਜੀ, ਤੁਹਾਡਾ?
ਮੇਰਾ ਨਾਮ ਉਪਕਾਰ ਸਿੰਘ ਆ ਭਾਈ।
ਭਾਜੀ, ਕਿੱਥੇ ਮੌਜੂਦ ਹੋ? ਕੀ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਕਾਰਨ ਕੀ ਹੈ ਜੀ?
ਸਰ, ਇਹ ਸਾਡੀ ਕਬੀਰ ਪਾਰਕ ਮਾਰਕੀਟ ਆ ਜੀ ਤੇ ਮੈਂ ਪਿੱਛੇ 19 ਸਾਲ ਤੋਂ ਇੱਥੇ ਆ ਜੀ। ਤੇ ਇੱਥੇ ਨਾ ਨਜਾਇਜ਼ ਰੇਹੜੀਆਂ ਹਰ ਸਾਲ ਲੱਗਦੀਆਂ ਰਹੀਆਂ ਵਾ, ਤੇ ਪਹਿਲੇ ਤੇ ਹੈਗੀਆਂ ਸੀ 5-7, ਫਿਰ ਹੌਲੀ ਹੌਲੀ 15-20, ਉਹ ਤੋਂ ਕਰਦਿਆਂ ਕਰਦਿਆਂ ਹੁਣ 80 ਤੋਂ 100 ਦੇ ਵਿੱਚ ਰੇਹੜੀ ਲੱਗੀ ਹੋਈ ਹੈ ਇੱਥੇ, ਜਿਹੜੀ ਬਿਲਕੁਲ ਨਜਾਇਜ਼ ਆ।
ਪਤਾ ਨਹੀਂ ਕੌਣ ਇਹਨਾਂ ਨੂੰ ਇਹ ਪਿੱਛੋਂ ਸ਼ਹਿ ਦੇਣ ਦਿਆ ਵਾ। ਅਸੀਂ ਕਿੰਨੀ ਵਾਰੀ ਕੰਪਲੇਂਟ ਦਿੱਤੀ ਹੋਈ, ਹਾਈ ਕੋਰਟ ਨੇ ਵੀ ਮਤਲਬ ਇਹ ਤੇ ਰੋਕ ਲਾਈ ਹੋਈ ਆ ਵੀ ਇਹ ਇੱਥੇ ਰੇਹੜੀਆਂ ਨਹੀਂ ਲੱਗਣਗੀਆਂ, ਕਿਉਂਕਿ ਜਦੋਂ ਇਹਨਾਂ ਨੇ ਐਸਸੀਐਫ ਅਲਾਟ ਕੀਤੇ ਸੀ ਨਾ, ਇਹ ਜਿਹੜੀ ਸਾਰੀ ਜਗ੍ਹਾ ਨਾ ਇਹ ਪਾਰਕਿੰਗ ਦੀ ਜਗ੍ਹਾ ਸੀ ਤੇ ਜਿੱਥੇ ਪਾਰਕਿੰਗ ਸੀ ਉੱਥੇ ਰੇਹੜੀਆਂ ਲੱਗ ਗਈਆਂ ਤੇ ਜਿਹੜੀਆਂ ਸਾਡੀਆਂ ਗੱਡੀਆਂ ਵਾ ਉਹ ਪਰਲੇ ਬੰਨੇ ਲੱਗਦੀਆਂ ਸੀ, ਜਿਹਦੇ ਕਾਰਨ ਸਾਡੀਆਂ ਦੁਕਾਨਾਂ ਤੇ ਰਸ਼ ਪੈ ਜਾਂਦਾ ਸੀ ਤੇ ਵਿੱਚੋਂ ਲੋਕੀ ਜਿਹਨੇ ਪਾਰਕਿੰਗ ਦੇ ਵਿੱਚ ਲੰਘਣਾ ਹੁੰਦਾ ਸੀ ਨਾ ਮਾਰਕੀਟ 'ਚ, ਉਹਦੇ ਕੋਲ ਲੰਘਿਆ ਨਹੀਂ ਜਾਂਦਾ। ਦੂਸਰੇ ਨੰਬਰ ਦੇ ਤੇ ਜਿਹੜੇ ਰੇਹੜੀਆਂ ਵਾਲੇ ਸੀ, ਸਾਰਾ ਜੋ ਗੰਦ ਜਹਾਨ ਦਾ ਇਹ ਖਵਾ ਸਕਦੇ ਲੋਕਾਂ ਨੂੰ, ਇਹ ਖਵਾਉਂਦੇ ਰਹੇ ਆ।
ਕੰਪਰੋਮਾਈਜ਼ ਕਰਦੇ ਪਏ ਹਾਂ। ਅਸੀਂ ਇੱਕ ਜੈਨੂਅਨ ਬੰਦੇ ਹੋਣ ਕਰਕੇ ਅਸੀਂ ਇਹ ਚੱਕਰ 'ਚ ਪੈਂਦੇ ਨਹੀਂ। ਅਸੀਂ ਨਹੀਂ ਚਾਹੁੰਦੇ ਕਿ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਵੇ, ਪਰ ਸਾਨੂੰ ਇਸ ਤੋਂ ਇਲਾਵਾ ਕੋਈ ਹੱਲ ਹੀ ਨਹੀਂ ਲੱਭਣ ਦਿਆ।
ਠੀਕ ਆ,
ਪ੍ਰਸ਼ਾਸਨ ਚਾਹੁੰਦੀ ਨਹੀਂ ਕਿ ਇਹ ਕੰਮ ਕਰਨ।
ਹੁਣ ਪ੍ਰਸ਼ਾਸਨ, ਮੈਂ ਨਗਰ ਨਿਗਮ ਵਾਲਿਆਂ ਨੂੰ ਵੀ ਸੱਦ ਲਿਆ ਉੱਥੇ।
ਹਾਂਜੀ।
ਠੀਕ ਹੈ ਨਾ ਗੱਲ? ਉਹਨਾਂ ਨੂੰ ਵੀ ਕਹਿ ਦਿੱਤਾ ਵਾ ਆਪਣਾ, ਉਹਨਾਂ ਨੂੰ ਮੈਂ ਜਾਮ ਕਿਹਾ ਵੀ ਇਹ ਕੋਈ ਹੱਲ ਨਹੀਂ ਹੈਗਾ। ਉਹ ਕਹਿੰਦੇ ਕੋਈ ਨਹੀਂ, ਅਸੀਂ ਬਹਿ ਕੇ ਗੱਲ ਕਰ ਲੈਂਦੇ ਆ।
ਹਾਂਜੀ।
ਆ ਇੱਕ ਮਿੰਟ, ਤੇ ਉਹ ਉਹਨਾਂ ਨੂੰ ਮੈਂ ਹਟਾ ਕੇ ਮੈਂ ਕਿਹਾ ਮੇਰੇ ਕੋਲ ਉੱਥੇ ਕਬੀਰ ਪਾਰਕ ਆ ਜਾਓ, ਪੰਜ ਬੰਦੇ ਜਾਂ ਸੱਤ ਬੰਦੇ, ਆਪਾਂ ਕਮੇਟੀ ਬਣਾ ਲੈਂਦੇ, ਤੁਹਾਡੇ ਵਾਲੋਂ ਵੀ ਬਣਾ ਲੈਂਦੇ, ਉਹਨਾਂ ਵੱਲੋਂ ਵੀ ਬਣਾ ਲੈਂਦੇ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਨਾ? ਆਪਾਂ ਬਹਿ ਕੇ ਅੱਜ ਇਹੋ ਹੀ ਮਸਲਾ ਹੱਲ ਕਰਾਂਗੇ। ਇਸ ਤੋਂ ਇਲਾਵਾ ਹਾਂ,
ਪਰ ਇੱਕ ਗੱਲ ਅਸੀਂ ਇਹ ਚਾਹੁੰਦੇ ਹਾਂ, ਅਸੀਂ ਔਨ ਕੈਮਰੇ ਤੇ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਅਸੀਂ ਵਿੱਚ ਤਾਂ ਜੀ ਜੋ ਵੀ ਗੱਲ ਕਰਨੀ ਚਾਹੁੰਦੇ, ਕਾਰਪੋਰੇਸ਼ਨ ਦਾ ਕੋਈ ਵੀ ਇੱਕ ਬੰਦਾ ਆ ਕੇ ਵਿੱਚ ਬੈਠੇਗਾ ਤੇ ਗੱਲ ਹੋਏਗੀ। ਅਗਰ ਕਾਰਪੋਰੇਸ਼ਨ ਦੇ ਬੰਦੇ,
ਨਹੀਂ, ਕਾਰਪੋਰੇਸ਼ਨ ਦੇ ਬਿਨਾਂ ਗੱਲ ਮਸਲਾ ਹੀ ਹੱਲ ਨਹੀਂ, ਮੈਂ ਸੱਦਣਾ ਕਾਰਪੋਰੇਸ਼ਨ ਦਾ ਗੱਲ ਸੁਣ।
ਹਾਂਜੀ, ਕਾਰਪੋਰੇਸ਼ਨ ਦਾ ਕੋਈ ਉੱਚ ਅਧਿਕਾਰੀ ਆਵੇ, ਅਸੀਂ ਗੱਲ ਕਰੇ। ਅਸੀਂ ਕਿਸਾਨ ਜਥੇਬੰਦੀਆਂ ਸਾਡੀਆਂ ਆ ਰਹੀਆਂ ਏ। ਅਗਰ ਕੋਈ ਵੀ ਆਪਣਾ ਆ ਕੇ ਸਾਡੇ ਨਾਲ ਕੋਈ ਕਾਰਪੋਰੇਸ਼ਨ ਦਾ ਕੋਈ ਨੁਮਾਇੰਦਾ ਆ ਕੇ ਸਾਡੇ ਨਾਲ ਗੱਲ ਨਹੀਂ ਕਰੇਗਾ, ਅਸੀਂ ਜਿਹੜਾ ਹੁਣ 30% ਲੋਕ ਬਲੌਕ ਕੀਤਾ ਹੈ ਰੋਡ, ਅਸੀਂ ਇਹਨੂੰ 100% ਬਲੌਕ ਕਰਾਂਗੇ, ਕਿਉਂਕਿ ਸਾਨੂੰ ਆਪਣੀ ਆਵਾਜ਼ ਉਠਾਉਣ ਤੋਂ ਪਹਿਲਾਂ ਕੋਈ ਹੱਲ ਹੀ ਨਹੀਂ ਹੈਗਾ ਜੀ।
ਹੁਣ ਗੱਲ ਕਰ ਲਈ ਆ, ਚਲੋ ਜਾਂ ਫਿਰ ਗੱਲ ਹੋ ਗਈ, ਗੱਲ ਆਪਣੀ ਨਿਬੜ ਗਈ ਨਾ।
ਹਾਂਜੀ,
ਗੱਲ ਇਸ ਚੀਜ਼ ਦਾ ਕਿ ਬਿਨਾਂ ਕਾਰਪੋਰੇਸ਼ਨ ਦੇ ਕੋਈ ਮਸਲਾ ਹੱਲ ਨਹੀਂ ਹੋ ਸਕਦਾ।
ਬਿਲਕੁਲ ਸਹੀ ਹੈ ਜੀ।
ਆਪਾਂ ਇਹੋ ਹੀ ਗੱਲ ਆ ਵੀ ਸੀਨੀਅਰ ਤੋਂ ਸੀਨੀਅਰ ਅਫਸਰ ਜਿਹੜਾ ਫੈਸਲਾ ਲੈਣ ਦਾ ਹੱਕ ਰੱਖਦਾ ਹੋਵੇ, ਉਹ ਆਵੇ ਇੱਥੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਤੇ ਤੁਸੀਂ ਆ ਜਾਓ ਮੇਰੇ ਕੋਲ, 10 ਬੰਦੇ ਚੌਂਕੀ ਚੱਲਦੇ ਆਪਾਂ। ਉਹਨਾਂ ਨੂੰ ਮੈਂ ਕਹਿਤਾ
ਭਾਜੀ ਅਸੀਂ ਇੱਥੇ ਬੈਠੇ ਆ ਜੀ, ਅਸੀਂ ਇੱਥੋਂ ਹਿੱਲ ਗਏ ਪਹਿਲਾਂ, ਉਧਰੋਂ ਉਠਾਓ ਹਾਂ ਵੱਡੇ ਭਾਜੀ।
ਮੇਰੀ ਸੁਣੋ ਗੱਲ, ਉਧਰੋਂ ਹਟਾਤਾ, ਚਕਾਤਾ ਆਪਾਂ ਉਧਰੋਂ ਚਕਾ।
ਗਏ ਆ। ਉਹ ਕਾਹਦੇ ਲਈ ਬੈਠੇ?
ਉਹ
ਮੈਂ ਤੁਹਾਨੂੰ ਇੱਕ ਬੇਨਤੀ ਉੱਠ ਗਏ ਆ।
ਸਾਡੇ ਕੋਲ ਅਧਿਕਾਰ ਹੈ, ਸਾਡੇ ਕੋਲ ਮਤਲਬ ਕਿ ਅਸੀਂ ਲਾ ਸਕਦੇ ਆ। ਇਸ ਵਾਸਤੇ ਪਤੇ ਨਾਲ ਦੋਵਾਂ ਤਰ੍ਹਾਂ ਨੇ ਧਰਨਾ ਲਾਇਆ, ਉਹਨਾਂ ਨੂੰ ਮੈਂ ਰਿਮੂਵ ਕਰਾਤਾ। ਉਹ ਗੱਲਬਾਤ ਕਰਨ ਵਾਸਤੇ ਤਿਆਰ ਹੋ ਗਏ ਨੇ, ਉਹ ਕਹਿੰਦੇ ਸਾਨੂੰ ਹੀ ਗੱਲਬਾਤ ਕरें। ਇਹਨਾਂ ਨੂੰ ਵੀ ਕਹਿ ਦਿੱਤਾ ਵਾ ਕਿ ਬੈਠ ਕੇ ਗੱਲਬਾਤ ਕਰਕੇ ਕਮਿਸ਼ਨਰ ਨਗਰ ਨਿਗਮ ਦੇ ਨਾਲ ਗੱਲਬਾਤ ਕਰਕੇ ਇਹਨਾਂ ਦਾ ਮਸਲਾ ਹੱਲ ਕਰਾਇਆ ਜਾਵੇ।
ਤੇ ਰੇਹੜੀ ਵਾਲਿਆਂ ਦਾ ਇਹਨਾਂ ਦੇ ਐਲੀਗੇਸ਼ਨ, ਸਾਡੀਆਂ ਰੇਹੜੀਆਂ ਤੋੜੀਆਂ ਗਈਆਂ ਜੀ, ਭੰਨੀਆਂ ਗਈਆਂ ਇਹਨਾਂ ਵੱਲੋਂ, ਦੁਕਾਨਦਾਰਾਂ ਵੱਲੋਂ ਰੇਹੜੀਆਂ ਲਾਈਆਂ।
ਇਹ ਸਾਰਾ ਕੁਝ ਵੇਖਿਆ ਜਾਵੇਗਾ, ਜੋ ਵੀ ਹੈਗਾ ਵਾ ਸਾਰਾ ਕੁਝ ਵੇਖਿਆ ਜਾਵੇਗਾ।
ਜਿਹੜਾ ਕਾਰਪੋਰੇਸ਼ਨ ਵੱਲੋਂ ਰੇਹੜੀਆਂ ਚੁੱਕੀਆਂ ਗਈਆਂ ਸੀ ਪਹਿਲੇ 4 ਦਿਨ ਪਹਿਲੇ, ਤੇ ਫਿਰ ਇਹਨਾਂ ਨੇ ਕਿਉਂ ਲਗਾਈਆਂ ਨੇ ਤੇ ਕਾਰਵਾਈ ਨਹੀਂ ਬਣਦੀ?
ਅਜੇ ਤੱਕ ਮੇਰੀ ਗੱਲ ਸੁਣੋ, ਜਿਹੜੀਆਂ ਰੇਹੜੀਆਂ ਚੁੱਕੀਆਂ ਗਈਆਂ ਜਾਂ ਜਿਹੜਾ ਉਹਨਾਂ ਨੇ ਜਿਹੜਾ ਆਪਣਾ ਕੀਤਾ ਕਿ ਸਾਨੂੰ ਅਧਿਕਾਰ ਆ ਲਾਉਣ ਦਾ, ਕੀ ਅਧਿਕਾਰ ਆ ਉਹਨਾਂ ਨਾਲ ਲਾਉਣ ਦਾ, ਉਹਦੇ ਬਾਰੇ ਵਿਚਾਰ ਕਰਾਂਗੇ ਆਪਾਂ।
ਤੇ ਜਿਹੜੇ ਦੁਕਾਨਦਾਰ ਆ, ਉਹ ਭੁੱਖੇ ਮਰ ਜਾਣ ਜਾਂ ਦੁਕਾਨ ਬੰਦ ਕਰਕੇ ਚਾਬੀਆਂ ਦੇ ਦੇਣ?
ਨਹੀਂ, ਕੋਈ ਵੀ ਨਾ ਭੁੱਖਾ ਮਰੇ, ਮੈਂ ਤੇ ਇਹ ਗੱਲ ਕਹਿਣਾ, ਠੀਕ ਨਹੀਂ ਗੱਲ?
ਨਹੀਂ ਆਪਣਾ।
ਜਿਹੜੀਆਂ ਦੁਕਾਨਦਾਰ ਹੈ, ਉਹ ਕਹਿ ਰਹੇ ਨੇ ਕਿ ਨਾ ਆਪਣੀ ਦੁਕਾਨ ਦੀਆਂ ਚਾਬੀਆਂ ਤੁਹਾਨੂੰ ਦੇ ਦੇ ਦਿੰਦੇ ਆ ਜਾਂ ਅਫਸਰਾਂ ਨੂੰ ਦੇ ਦਿੰਦੇ ਆ, ਫਿਰ ਕਿੱਦਾਂ ਦੇਖਦੇ ਜੀ?
ਇਹ ਵੇਖੋ, ਇਹ ਜਿਹੜਾ ਰੋਸ ਕਰਨ ਦਾ ਇਹ ਤਰੀਕਾ ਵਾ ਉਹਨਾਂ ਦਾ, ਲੇਕਿਨ ਆਪਾਂ ਇਸ ਮਸਲੇ ਨੂੰ ਗੱਲਬਾਤ ਰਾਹੀਂ ਹੱਲ ਕਰਾਵਾਂਗੇ। ਅੱਜ ਮੈਂ ਹੁਣ ਦੋਵਾਂ ਪਾਰਟੀਆਂ ਨੂੰ ਬਿਠਾ ਕੇ ਦੇਖਾਂਗਾ ਇਹਨਾਂ ਦਾ ਕੀ ਹੈਗਾ। ਜੋ ਮੇਰੇ ਕਰਨ ਵਾਲੀ ਗੱਲ ਉਹ ਕਰਾਂਗੇ, ਜੋ ਕਾਰਪੋਰੇਸ਼ਨ ਵਾਲੀ ਗੱਲ ਕਰਨ ਵਾਲੀ ਆ ਉਹਨਾਂ ਕੋਲ ਕਰਾਵਾਂਗੇ, ਮਸਲੇ ਦਾ ਹੱਲ ਕਰਾਂਗੇ।
ਫਿਰ ਰਾਤ 2 ਵਜੇ ਇਹਨਾਂ ਵੱਲੋਂ ਕਿਉਂ ਰੇਹੜੀਆਂ ਲਗਾਈਆਂ ਗਈਆਂ ਭਈਆਂ ਵੱਲੋਂ?
ਇਹਦੇ ਬਾਰੇ ਸਾਨੂੰ ਕੋਈ ਸੂਚਨਾ ਨਹੀਂ ਕਿ 2 ਵਜੇ ਲਾਈਆਂ ਕਿ ਨਹੀਂ ਲਾਈਆਂ। ਜੇ ਲਾਈਆਂ ਵੀ ਆ ਇਹਨਾਂ ਨੇ ਤਾਂ ਆਪਾਂ ਉਹੀ ਬੈਠ ਕੇ, ਜੇ ਵਿਵਾਦ ਪੈਦਾ ਹੋਇਆ ਇਹਨਾਂ ਦਾ ਤਾਂ ਉਹ ਬੈਠ ਕੇ ਹੱਲ ਕਰ ਲੈਂਦੇ ਹਾਂ।
ਸਰ, ਦੁਕਾਨਦਾਰਾਂ ਵੱਲੋਂ ਇਹ ਵੀ ਆਖਿਆ ਗਿਆ ਕਿ ਰਾਤ ਨੂੰ ਪ੍ਰਵਾਸੀਆਂ ਨੇ ਸਾਡੇ ਤੇ ਹਮਲਾ ਵੀ ਕੀਤਾ, ਸਾਡੇ ਗਲ ਵੀ ਪਏ ਆ ਜੀ।
ਵੇਖੋ, ਇਹ ਦੁਕਾਨਦਾਰ ਲਾ ਰਹੇ, ਇਸੇ ਕਰਕੇ ਆਪਾਂ ਦੋਵਾਂ ਨੂੰ ਇਕੱਠੇ ਕਰ ਰਹੇ ਹਾਂ। ਕੀ ਦੋਸ਼ ਨੇ? ਇੱਕ ਦੂਜੇ ਦੇ ਦੋਸ਼ ਸੁਣ ਕੇ ਜਿੰਨੇ ਕੋਈ ਗੈਰ ਕਾਨੂੰਨੀ ਕੰਮ ਕੀਤਾ ਹੋਵੇਗਾ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਠੀਕ ਹੈ।